ਜ਼ਿਆਦਾਤਰ ਇਹ ਕਿਹਾ ਜਾਂਦਾ ਹੈ ਕਿ ਚਮਕੌਰ ਦੀ ਗੜ੍ਹੀ ਨੂੰ ਛੱਡਣ ਲੱਗਿਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੜ੍ਹੀ ਦੇ ਵਿੱਚੋਂ ਹੀ ਤਿੰਨ ਵਾਰ ਤਾੜੀਆਂ ਮਾਰਦੇ ਹਨ ਤੇ ਲਲਕਾਰ ਕੇ ਮੁਗਲ ਅਤੇ ਪਹਾੜੀ ਫੌਜਾਂ ਨੂੰ ਇਸ ਗੜ੍ਹੀ ਨੂੰ ਛੱਡਣਾ ਕਰਦੇ ਹਨ। ਲੇਕਿਨ ਅਸਲ ਦੇ ਵਿੱਚ ਜੰਗ ਦੇ ਮੈਦਾਨ ਦੇ ਐਨ ਵਿਚਕਾਰ ਜਾ ਕੇ, ਜਿੱਥੇ ਮੁਗਲ ਫੌਜਾਂ ਦੇ ਵੱਡੇ ਜਰਨੈਲਾਂ ਦੇ ਤੰਬੂ ਲੱਗੇ ਹੋਏ ਸਨ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨ ਵਾਰ ਤਾੜੀਆਂ ਮਾਰਦੇ ਹਨ ਤੇ ਤਿੰਨ ਵਾਰੀ ਗਰਜਵੀਂ ਆਵਾਜ਼ ਦੇ ਵਿੱਚ ਲਲਕਾਰ ਕੇ ਸਾਰੀਆਂ ਫੌਜਾਂ ਨੂੰ ਇਸ ਚਮਕੌਰ ਦੀ ਧਰਤੀ ਨੂੰ ਅਲਵਿਦਾ ਆਖਦੇ ਹਨ। ਆਓ ਤੁਹਾਨੂੰ ਲੈ ਕੇ ਚੱਲੀਏ ਉਸ ਮਹਾਨ ਇਤਿਹਾਸਕ ਸਥਾਨ ਦੇ ਉੱਤੇ ਜਿੱਥੇ ਇਹ ਮਹਾਨ ਕੌਤਕ ਵਾਪਰਿਆ ਸੀ ਤੇ ਕਿਵੇਂ ਵਾਪਰਿਆ ਸੀ, ਆਓ ਤੁਹਾਨੂੰ ਦਸੀਏ। ਯੂੰ ਕਹੇ ਉੱਚੀ ਧੁਨ ਤੇ ਬੋਲੇ, ਦੇ ਹੱਥ ਨ ਤਾੜੀ ਭਗਵਾਨ, ਹਿੰਦਨ ਪੀਰ ਚੱਲਿਓ ਅਬ ਨਿਕਸਿਓ, ਕੇ ਰਹੋ ਤੁਮ ਮੈਂ ਜੋ ਬਲਵਾਨ। ਦਰਅਸਲ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਇਸ ਵੇਲੇ ਕੁੱਲ ਚਾਲੀ ਸਿੰਘਾਂ ਦੇ ਵਿੱਚੋਂ ਉਨੱਤੀ ਸਿੰਘ ਸ਼ਹੀਦ ਹੋ ਚੁੱਕੇ ਸਨ। ਸਿਰਫ ਦਸ ਗੁਰੂ ਦੇ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੀ ਬਚੇ ਸਨ। ਗੁਰੂ ਸਾਹਿਬ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਅਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਵੀ ਸ਼ਹੀਦ ਹੋ ਚੁੱਕੇ ਸਨ। ਇਸ ਵੇਲੇ ਹਨੇਰਾ ਹੋ ਚੱਲਿਆ ਸੀ ਤੇ ਜੰਗ ਰੁਕ ਗਿਆ ਸੀ। ਅੱਜ ਅੱਠ ਪੌ ਦਾ ਦਿਨ ਸੀ ਤੇ ਚਮਕੌਰ ਦੇ ਮੈਦਾਨ ਦੇ ਵਿੱਚ ਅੱਜ ਸਾਰਾ ਦਿਨ ਜੰਗ ਚੱਲਦਾ ਰਿਹਾ ਸੀ। ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਸਿੰਘ ਗੜ੍ਹੀ ਚੋਂ ਬਾਹਰ ਆਉਂਦੇ ਰਹੇ ਤੇ ਆਖਰੀ ਦਮ ਤੱਕ ਦਸ ਲੱਖ ਮੁਗਲ ਅਤੇ ਪਹਾੜੀ ਫੌਜਾਂ ਨਾਲ ਲੜਦੇ ਲੜਦੇ ਸ਼ਹਾਦਤ ਦਾ ਜਾਮ ਪੀਂਦੇ ਰਹੇ। ਹੁਣ ਹਨੇਰਾ ਹੋ ਚੱਲਿਆ ਸੀ। ਗੜ੍ਹੀ ਵਿੱਚ ਮੌਜੂਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਬਚੇ ਹੋਏ ਦਸ ਸਿੰਘ, ਜੋ ਕਈ ਦਿਨਾਂ ਦੇ ਭੁੱਖੇ ਅਤੇ ਥੱਕੇ ਹੋਣ ਦੇ ਬਾਵਜੂਦ ਵੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਸਨ ਤੇ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜ ਜਾਂਦੇ ਹਨ। ਸੋਦਰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਸ਼ੁਕਰਾਨੇ ਦੀ ਅਰਦਾਸ। ਉਸ ਤੋਂ ਬਾਅਦ ਗੁਰੂ ਸਾਹਿਬ ਬਚੇ ਹੋਏ ਦਸ ਸਿੰਘਾਂ ਨੂੰ ਆਪਣੇ ਕੋਲ ਬੁਲਾਉਂਦੇ ਹਨ ਤੇ ਵਿਉਂਤਬੰਦੀ ਕਰਨ ਲੱਗਦੇ ਹਨ ਕਿ ਕਿਵੇਂ ਕੱਲ੍ਹ ਗੁਰੂ ਸਾਹਿਬ ਇਸ ਜਥੇ ਦੀ ਆਪ ਅਗਵਾਈ ਕਰਨਗੇ। ਗੜ੍ਹੀ ਚੋਂ ਬਾਹਰ ਆ ਕੇ ਸਾਰੇ ਸਿੰਘ ਤੇ ਗੁਰੂ ਸਾਹਿਬ ਇਕੱਠਿਆਂ ਹੀ ਮੁਕਾਬਲਾ ਕਰਦੇ ਹੋਏ ਸ਼ਹਾਦਤ ਦਾ ਜਾਮ ਪ੍ਰਾਪਤ ਕਰਨਗੇ। ਲੇਕਿਨ ਗੁਰੂ ਸਾਹਿਬ ਅੱਗੇ ਸਿੰਘ ਬੇਨਤੀ ਕਰਦੇ ਹਨ ਕਿ ਗੁਰੂ ਸਾਹਿਬ, ਸਾਨੂੰ ਪਤਾ ਹੈ ਕਿ ਆਪ ਜੀ ਨੂੰ ਸ਼ਹਾਦਤ ਦਾ ਬਹੁਤ ਚਾਅ ਹੈ, ਲੇਕਿਨ ਇਸ ਵੇਲੇ ਆਪ ਜੀ ਦੀ ਕੌਮ ਨੂੰ ਬਹੁਤ ਲੋੜ ਹੈ। ਆਪ ਇਸ ਗੜ੍ਹੀ ਦੇ ਵਿੱਚੋਂ ਨਿਕਲ ਜਾਓ, ਸਾਡੀ ਬੇਨਤੀ ਹੈ। ਅਸੀਂ ਇੱਥੇ ਡਟ ਕੇ ਦੁਸ਼ਮਣ ਦਾ ਮੁਕਾਬਲਾ ਕਰਾਂਗੇ, ਕਿਉਂਕਿ ਸਾਡੇ ਵਰਗੇ ਸਿੰਘ ਤੁਸੀਂ ਬਾਅਦ ਦੇ ਵਿੱਚ ਵੀ ਲੱਖਾਂ ਪੈਦਾ ਕਰ ਲਵੋਗੇ, ਲੇਕਿਨ ਕੌਮ ਨੂੰ ਮੁੜ ਕੇ ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਨਹੀਂ ਮਿਲਣਾ। ਇਸ ਵੇਲੇ ਦੋਵੇਂ ਵੱਡੇ ਸਾਹਿਬਜ਼ਾਦੇ ਵੀ ਸ਼ਹੀਦ ਹੋ ਚੁੱਕੇ ਹਨ, ਇਸ ਲਈ ਤੁਹਾਡਾ ਸਰੀਰਕ ਤੌਰ ਦੇ ਉੱਤੇ ਸਲਾਮਤ ਰਹਿਣਾ ਬਹੁਤ ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਦੀ ਇਹ ਬੇਨਤੀ ਸਿਰੇ ਤੋਂ ਖਾਰਜ ਕਰ ਦਿੰਦੇ ਹਨ ਤੇ ਆਖਦੇ ਹਨ ਕਿ ਮੈਂ ਇਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗਾ ਕਿ ਲੋਕੀ ਇਹ ਕਹਿਣ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਪਿਆਰੇ ਪੁੱਤਰ ਤੇ ਆਪਣੇ ਪਿਆਰੇ ਸਿੰਘ ਤਾਂ ਮਰਵਾ ਦਿੱਤੇ, ਲੇਕਿਨ ਆਪ ਕਾਇਰਾਂ ਵਾਂਗੂ ਡਰ ਕੇ ਰਾਤ ਦੇ ਹਨੇਰੇ ਦੇ ਵਿੱਚ ਗੜ੍ਹੀ ਚੋਂ ਬਚ ਕੇ ਨਿਕਲ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਨੂੰ ਹੁਕਮ ਸੁਣਾ ਦਿੰਦੇ ਹਨ ਕਿ ਤੁਸੀਂ ਜਾ ਕੇ ਵਿਸ਼ਰਾਮ ਕਰੋ, ਕਿਉਂਕਿ ਕੱਲ੍ਹ ਅਸੀਂ ਤੜਕਸਾਰ ਦੁਸ਼ਮਣ ਦੇ ਉੱਤੇ ਹੱਲਾ ਬੋਲਣਾ ਹੈ।
ਸਿੰਘ ਬੇਬਸ ਹੋਏ ਚਿੰਤਾ ਦੇ ਵਿੱਚ ਵਾਪਸ ਚਲੇ ਆਉਂਦੇ ਹਨ ਤੇ ਸਲਾਹ ਕਰਨ ਲੱਗਦੇ ਹਨ ਕਿ ਹੁਣ ਇਸ ਅਸਮੰਜਸ ਦੇ ਵਿੱਚ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਕੀ ਕੀਤਾ ਜਾਏ, ਕਿਉਂਕਿ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਵੇਲੇ ਸ਼ਹਾਦਤ ਜਿੱਥੇ ਬਹੁਤ ਮਹਾਨ ਹੋਵੇਗੀ, ਉੱਥੇ ਦੂਜੇ ਪਾਸੇ ਕੌਮ ਦੇ ਲਈ ਇਹ ਸ਼ਹਾਦਤ ਇਸ ਵਕਤ ਬਹੁਤ ਵੱਡਾ ਘਾਟਾ ਸਾਬਿਤ ਹੋਵੇਗੀ, ਕਿਉਂਕਿ ਕੌਮ ਇਸ ਵਕਤ ਪੂਰੀ ਤਰ੍ਹਾਂ ਬਿਖਰੀ ਹੋਈ ਹੈ ਤੇ ਕੌਮ ਨੂੰ ਅਗਵਾਈ ਦੇਣ ਵਾਲਾ ਕੋਈ ਵੀ ਨਹੀਂ ਹੋਵੇਗਾ। ਫਿਰ ਸਿੰਘਾਂ ਨੂੰ ਯਾਦ ਆਉਂਦਾ ਹੈ ਉਹ ਵੇਲਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵੇਲੇ ਖਾਲਸੇ ਨੂੰ ਆਪ ਆਪਣਾ ਗੁਰੂ ਮੰਨਿਆ ਸੀ ਤੇ ਹੱਥ ਜੋੜ ਕੇ ਖਾਲਸੇ ਦੇ ਅੱਗੇ ਬੇਨਤੀ ਕੀਤੀ ਸੀ ਕਿ ਖਾਲਸਾ ਜੀ, ਹੁਣ ਮੈਨੂੰ ਵੀ ਆਪ ਜੀ ਅੰਮ੍ਰਿਤ ਦੀ ਦਾਤ ਬਖਸ਼ੋ। ਸੋ ਬਚੇ ਹੋਏ ਦਸ ਸਿੰਘਾਂ ਵਿੱਚੋਂ ਪੰਜ ਸਿੰਘ ਪੰਜਾਂ ਪਿਆਰਿਆਂ ਦੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਆਉਂਦੇ ਹਨ ਤੇ ਇਸ ਵਾਰ ਉਹ ਬੇਨਤੀ ਦੀ ਜਗ੍ਹਾ ਸਿੱਧਾ ਹੁਕਮ ਸੁਣਾਉਂਦੇ ਹਨ ਕਿ ਗੁਰੂ ਸਾਹਿਬ, ਖਾਲਸੇ ਦਾ ਇਹ ਹੁਕਮ ਹੈ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਇਸ ਵੇਲੇ ਕਿਉਂਕਿ ਪੰਜਾਂ ਪਿਆਰਿਆਂ ਨੇ ਖਾਲਸੇ ਦੇ ਰੂਪ ਦੇ ਵਿੱਚ ਹੁਕਮ ਸੁਣਾ ਦਿੱਤਾ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸੇ ਦੇ ਇਸ ਹੁਕਮ ਅੱਗੇ ਆਪਣਾ ਸਿਰ ਝੁਕਾ ਦਿੰਦੇ ਹਨ, ਲੇਕਿਨ ਇੱਕ ਸ਼ਰਤ ਬੇਨਤੀ ਦੇ ਰੂਪ ਦੇ ਵਿੱਚ ਖਾਲਸੇ ਦੇ ਅੱਗੇ ਰੱਖਦੇ ਹਨ ਕਿ ਖਾਲਸਾ ਜੀ, ਮੇਰੀ ਵੀ ਇੱਕ ਬੇਨਤੀ ਹੈ ਕਿ ਮੈਂ ਚੁੱਪ ਚਪੀਤੇ ਕਾਇਰਾਂ ਵਾਂਗੂ ਇਸ ਗੜ੍ਹੀ ਦੇ ਵਿੱਚੋਂ ਨਹੀਂ ਨਿਕਲ ਸਕਦਾ, ਮੈਂ ਸੂਰਮਿਆਂ ਵਾਂਗੂ ਲਲਕਾਰ ਕੇ ਦੁਸ਼ਮਣ ਨੂੰ ਇਸ ਗੜ੍ਹੀ ਵਿੱਚੋਂ ਨਿਕਲਾਂਗਾ। ਸਿੰਘ ਗੁਰੂ ਸਾਹਿਬ ਦੀ ਇਹ ਬੇਨਤੀ ਪ੍ਰਵਾਨ ਕਰ ਲੈਂਦੇ ਹਨ ਤੇ ਆਖਦੇ ਹਨ ਕਿ ਗੁਰੂ ਸਾਹਿਬ, ਤੁਹਾਡੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਵੀ ਨਾਲ ਜਾਣਗੇ ਤੇ ਬਚੇ ਹੋਏ ਦਸ ਸਿੰਘ ਇੱਥੇ ਗੜ੍ਹੀ ਦੇ ਵਿੱਚ ਦੁਸ਼ਮਣ ਦਾ ਡਟ ਕੇ ਮੁਕਾਬਲਾ ਕਰਨਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਕਲਗੀ ਉਤਾਰ ਕੇ ਭਾਈ ਸੰਗਤ ਸਿੰਘ ਜੀ ਦੇ ਸਿਰ ਦੇ ਉੱਤੇ ਆਪ ਸਜਾ ਦਿੰਦੇ ਹਨ ਤੇ ਬਾਹਰੀ ਤੌਰ ਦੇ ਉੱਤੇ ਵੀ ਜੋ ਖਾਲਸੇ ਅਤੇ ਗੁਰੂ ਦੇ ਵਿੱਚ ਫਰਕ ਸੀ ਉਸ ਨੂੰ ਵੀ ਖਤਮ ਕਰ ਦਿੰਦੇ ਹਨ। ਚਮਕੌਰ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ ਕਿਤੇ ਉਨੱਤੀ ਸਿੰਘਾਂ ਦੇ ਸਰੀਰਾਂ ਨੂੰ ਮੇਰੀ ਜੁੱਤੀ ਨਾ ਲੱਗ ਜਾਵੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪੈਰਾਂ ਵਿੱਚ ਪਾਇਆ ਜੋੜਾ ਵੀ ਗੜ੍ਹੀ ਦੇ ਦਰਵਾਜ਼ੇ ਦੇ ਉੱਤੇ ਹੀ ਉਤਾਰ ਦਿੰਦੇ ਹਨ ਤੇ ਫਿਰ ਨੰਗੇ ਪੈਰੀ ਹੀ ਅੱਗੇ ਚੱਲ ਪੈਂਦੇ ਹਨ। ਗੜ੍ਹੀ ਤੋਂ ਥੋੜ੍ਹੀ ਹੀ ਦੂਰ ਜਿੱਥੇ ਖਵਾਜਾ ਮਰਦੂਦ ਖਾਨ, ਜੋ ਮੁਗਲਾਂ ਦਾ ਇੱਕ ਬਹੁਤ ਵੱਡਾ ਜਰਨੈਲ ਸੀ, ਜੋ ਔਰੰਗਜ਼ੇਬ ਨੂੰ ਇਹ ਦਾਅਵਾ ਕਰਕੇ ਆਇਆ ਸੀ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਾ ਜਾਂ ਫਿਰ ਮਾਰ ਕੇ ਰਾਜ ਦਰਬਾਰ ਦੇ ਵਿੱਚ ਪੇਸ਼ ਕਰੇਗਾ, ਉਸ ਦਾ ਤੇ ਉਸ ਦੀਆਂ ਫੌਜਾਂ ਦੇ ਜਿੱਥੇ ਤੰਬੂ ਲੱਗੇ ਹੋਏ ਸਨ, ਉਸ ਦੇ ਟਿਕਾਣੇ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਚੀ ਆਵਾਜ਼ ਦੇ ਵਿੱਚ ਤਿੰਨ ਵਾਰ ਤਾੜੀਆਂ ਮਾਰਦੇ ਹਨ ਤੇ ਤਿੰਨ ਵਾਰ ਲਲਕਾਰ ਕੇ ਉੱਚੀ ਆਵਾਜ਼ ਦੇ ਵਿੱਚ ਆਖਦੇ ਹਨ, ਯੂੰ ਕਹੇ ਉੱਚੀ ਧੁਨ ਤੇ ਬੋਲੇ, ਦੇ ਹੱਥ ਨ ਤਾੜੀ ਭਗਵਾਨ, ਹਿੰਦਨ ਪੀਰ ਚੱਲਿਓ ਅਬ ਨਿਕਸਿਓ, ਕੇ ਰਹੋ ਤੁਮ ਮੈਂ ਜੋ ਬਲਵਾਨ। ਕਿ ਸਿੱਖਾਂ ਦਾ ਗੁਰੂ ਹਿੰਦ ਦਾ ਪੀਰ ਚੱਲਿਆ ਹੈ, ਜੇ ਕਿਸੇ ਵਿੱਚ ਹਿੰਮਤ ਹੈ, ਜੇ ਕੋਈ ਬਲਵਾਨ ਹੈ, ਜੇ ਕੋਈ ਫੜ ਸਕਦਾ ਹੈ ਤਾਂ ਫੜ ਲਵੇ। ਤਿੰਨ ਵਾਰੀ ਇਹ ਗਰਜਵੀਂ ਆਵਾਜ਼ ਸੁਣਦੇ ਹੀ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ ਤੇ ਕੱਟ ਮਾਰ ਸ਼ੁਰੂ ਹੋ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਆਏ ਤਿੰਨ ਸਿੰਘਾਂ ਨੂੰ ਹੁਕਮ ਸੁਣਾਉਂਦੇ ਹਨ ਕਿ ਤੁਸੀਂ ਤਾਰਿਆਂ ਦੀ ਸੇਧ ਲੈ ਕੇ ਅੱਗੇ ਚਲੇ ਜਾਓ, ਅਸੀਂ ਅੱਗੇ ਜਾ ਕੇ ਤੁਹਾਨੂੰ ਮਿਲਾਂਗੇ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੂਰਮਿਆਂ ਦੀ ਤਰ੍ਹਾਂ ਇਸ ਚਮਕੌਰ ਦੀ ਧਰਤੀ ਨੂੰ ਆਖਰੀ ਵਾਰ ਅਲਵਿਦਾ ਆਖਦੇ ਹਨ ਤੇ ਤਾਰਿਆਂ ਦੀ ਸੇਧ ਦੇ ਵਿੱਚ ਨੰਗੇ ਪੈਰੀਂ ਬਿਖੜੇ ਰਸਤੇ ਦੇ ਉੱਤੇ, ਬਿਖੜੇ ਪੈਂਡੇ ਦੇ ਉੱਤੇ ਅੱਗੇ ਚੱਲ ਪੈਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਇਹੀ ਹੈ ਉਹ ਮਹਾਨ ਇਤਿਹਾਸਕ ਸਥਾਨ ਗੁਰਦੁਆਰਾ ਤਾੜੀ ਸਾਹਿਬ, ਜੋ ਕਿ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਤਕਰੀਬਨ ਸੱਤ ਅੱਠ ਸੌ ਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।